ਬਟਾਲਾ ਦੇ ਵਿੱਚ ਅਚਾਨਕ ਹੀ ਦੀਵਾਲੀ ਦੀ ਰਾਤ ਸਲਮ ਏਰੀਆ ਦੇ ਵਿੱਚ ਅੱਗ ਲੱਗੀ ਸੀ, ਜਿਸ ਦੇ ਨਾਲ ਕਰੀਬ ਤਿੰਨ ਤੋਂ ਚਾਰ ਝੁੱਗੀਆਂ ਸੜ ਕੇ ਪੂਰੇ ਤਰੀਕੇ ਦੇ ਨਾਲ ਸਵਾਹ ਹੋ ਗਈਆਂ ਸਨ, ਜਦਕਿ ਜਾਨੀ ਨੁਕਸਾਨ ਤੋਂ ਤਾਂ ਬਚਾ ਰਹਿ ਗਿਆ ਸੀ, ਕਿਉਂਕਿ ਸਮਾਂ ਰਹਿੰਦੇ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ ਸੀ ਤੇ ਵੱਡਾ ਨੁਕਸਾਨ ਹੋਣੋਂ ਬਚ ਗਿਆ ਸੀ। ਤੇ ਜਿਨ੍ਹਾਂ ਝੁੱਗੀਆਂ ਦਾ ਨੁਕਸਾਨ ਹੋਇਆ ਸੀ, ਉਹਨਾਂ ਦੀ ਸਾਰ ਲੈਣ ਦੇ ਲਈ ਬਟਾਲਾ ਦੇ ਸਮਾਜ ਸੇਵੀ ਤੇ ਕਾਂਗਰਸੀ ਆਗੂ ਗੁਰਵਿੰਦਰ ਸਿੰਘ ਸੰਗਰ ਪਹੁੰਚੇ ਨੇ। ਉਹਨਾਂ ਇਹਨਾਂ ਲੋੜਵੰਦ ਪਰਿਵਾਰਾਂ ਦਾ ਦੁੱਖ ਦੇਖਦਿਆਂ ਹੋਇਆਂ ਆਪਣੀ ਜੇਬ ਚੋਂ ਮਾਲੀ ਮਦਦ ਕੀਤੀ ਹੈ। ਉੱਥੇ ਗੁਰਵਿੰਦਰ ਸਿੰਘ ਸੰਗਰ ਦੇ ਵੱਲੋਂ ਸੋਸ਼ਲ ਮੀਡੀਆ ਤੇ ਇਹਨਾਂ ਪਰਿਵਾਰਾਂ ਦੀ ਤਰਾਸਦੀ ਵੇਖੀ ਗਈ ਤੇ ਇਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣ ਦੇ ਲਈ ਪਹੁੰਚੇ ਤੇ ਹੌਸਲਾ ਦੇਣ ਦੇ ਲਈ ਇੱਥੇ ਆਏ। ਪਰ ਹਾਲਾਤ ਵੇਖਦਿਆਂ ਇਨਸਾਨੀਅਤ ਦੇ ਨਾਤੇ ਜੋ ਉਹਨਾਂ ਪੀੜਤ ਪਰਿਵਾਰਾਂ ਦੀ ਮੰਗ ਸੀ, ਉਸ ਮੁਤਾਬਕ ਉਹਨਾਂ ਦੀ ਮਾਲੀ ਮਦਦ ਕੀਤੀ ਹੈ। ਉਹਨਾਂ ਕਿਹਾ ਕਿ ਇਹ ਕੋਈ ਰਾਜਨੀਤਿਕ ਲਾਹਾ ਲੈਣ ਦਾ ਮਕਸਦ ਨਹੀਂ ਹੈ, ਬਲਕਿ ਉਹਨਾਂ ਪਰਿਵਾਰਾਂ ਦੀ ਹਾਲਤ ਦੇਖਦਿਆਂ ਉਹਨਾਂ ਨੂੰ ਇਹ ਮਦਦ ਦਿੱਤੀ ਗਈ ਹੈ। ਐਸਾ ਪਹਿਲੀ ਵਾਰ ਨਹੀਂ ਹੋਇਆ, ਬਲਕਿ ਪਹਿਲਾਂ ਵੀ ਕਈ ਪਰਿਵਾਰਾਂ ਦੀ ਮਦਦ ਜਾਂ ਫਿਰ ਲੋੜਵੰਦ ਲੋਕਾਂ ਦੇ ਲਈ ਹਮੇਸ਼ਾ ਖੜੇ ਰਹਿੰਦੇ ਨੇ, ਕਿਉਂਕਿ ਇਸ ਨਾਲ ਉਹਨਾਂ ਦੇ ਮਨ ਨੂੰ ਇੱਕ ਸੰਤੁਸ਼ਟੀ ਮਿਲਦੀ ਹੈ। ਉੱਥੇ ਪੀੜਤ ਪਰਿਵਾਰ ਜਿਨ੍ਹਾਂ ਦੇ ਵੱਲੋਂ ਗੁਰਵਿੰਦਰ ਸਿੰਘ ਦਾ ਧੰਨਵਾਦ ਕੀਤਾ ਗਿਆ ਤੇ ਇਸੇ ਦਰਮਿਆਨ ਉਹਨਾਂ ਕਿਹਾ ਹੈ ਕਿ ਪੁੱਛਣ ਦਾ ਤਾਂ ਬਹੁਤ ਲੋਕ ਇੱਥੇ ਪਹੁੰਚਦੇ ਨੇ, ਪਰ ਮਦਦ ਦੇ ਲਈ ਉਹਨਾਂ ਦੀ ਬਾਂਹ ਕਿਸੇ ਨੇ ਨਹੀਂ ਫੜੀ ਤੇ ਇਸੇ ਦਰਮਿਆਨ ਉਹਨਾਂ ਇਹਨਾਂ ਦੇ ਧੰਨਵਾਦ ਵੀ ਵਿਅਕਤ ਕੀਤਾ।
ਜੀ, ਕੀ ਨਾਮ ਦੇ ਭਾਜੀ?
ਮੇਰਾ ਓਮ ਪ੍ਰਕਾਸ਼ ਜੀ।
ਹਾਂਜੀ, ਉੱਪਰ ਉੱਚੀ ਬੋਲੋ।
ਓਮ ਪ੍ਰਕਾਸ਼।
ਓਮ ਪ੍ਰਕਾਸ਼ ਜੀ, ਕਿੰਨਾ ਕੁ ਨੁਕਸਾਨ ਹੋਇਆ ਤੇ ਕਿੰਨੇ ਪਰਿਵਾਰਾਂ ਦਾ ਨੁਕਸਾਨ ਹੋਇਆ ਤੇ ਅੱਜ ਕਿਹਨਾਂ ਨੇ ਤੁਹਾਡੀ ਮਦਦ ਕੀਤੀ, ਕਿਹਨਾਂ ਨੇ ਬਾਂਹ ਫੜੀ?
ਵੀ ਸਰ, ਨੁਕਸਾਨ ਤੋਂ ਕਾਫੀ ਹੈ। ਸੁਕਾ- ਨੁਕਸਾਨ ਦਾ ਕੀ ਗਿਣਤੀ ਲਾਈਏ ਤਾਂ ਹਿਸਾਬ ਨਹੀਂ ਹੁੰਦਾ ਹੈਗਾ। ਕੁਆੜੀਏ ਦਾ ਜ਼ਿਆਦਾ ਹੋਇਆ ਨੁਕਸਾਨ, ਕਰਿਆਨੇ ਵਾਲੀ ਦੁਕਾਨ ਦੀ ਜ਼ਿਆਦਾ ਨੁਕਸਾਨ ਹੋਇਆ। ਬਾਕੀ ਲਾਗੇ ਮੇਰੀ ਝੁੱਗੀਆਂ ਸੀ ਦੋ, ਉਹਦਾ ਵੀ ਨੁਕਸਾਨ ਹੋਇਆ। ਬਾਕੀ ਜਾਨੀ ਨੁਕਸਾਨ ਨਹੀਂ ਹੋਇਆ। ਇਸ ਤਰ੍ਹਾਂ ਸਮਾਨ ਦਾ ਵੀ ਗਿਣਤੀ ਲਾਈਏ ਤਾਂ ਕਾਫੀ ਨੁਕਸਾਨ ਗਿਣਤੀ ਚ ਆਉਂਦਾ ਹੈਗਾ, ਪਰ ਉਹ ਨਹੀਂ। ਪਰ ਕੁਦਰਤੀ ਸਰ ਆਏ ਸੀ ਸਾਡੇ ਕੋਲੇ, ਪਰ ਇਹਨਾਂ ਨੇ ਆਖਿਆ, ਕਹਿੰਦਾ ਵੀ ਇਹ ਕੀ ਗੱਲ ਹੋ ਗਈ ਸੀ? ਮੈਂ ਕਿਹਾ ਅੱਗ ਲੱਗ ਗਈ ਸਰ। ਕਹਿੰਦਾ ਕੋਈ ਗੱਲ ਨਹੀਂ, ਤੇ ਕੋਈ ਆਇਆ ਗਿਆ? ਮੈਂ ਕਿਹਾ ਨਹੀਂ ਸਰ, ਕੋਈ ਆਇਆ ਗਿਆ ਨਹੀਂ ਹੈਗਾ। ਬਾਕੀ ਮੀਡੀਆ ਵਾਲੇ ਆਏ ਸੀ, ਐਵੇਂ ਵੇਖ ਕੇ ਵੀਡੀਓ ਬਣਾ ਕੇ ਚਲ ਗਏ ਹੈਗੇ, ਕੋਈ ਐਸੀ ਗੱਲ ਨਹੀਂ ਕੀਤੀ।
ਉਹ ਕਿੱਦਾਂ ਲੱਗਦਾ, ਕਹਿੰਦੇ ਨੇ ਕਿ ਜਿਨ੍ਹਾਂ ਦਾ ਨੁਕਸਾਨ ਹੁੰਦਾ ਜਾਂ ਕਿਸੇ ਦਾ ਅਹ, ਮਦਦ ਕਰਨ ਵਾਸਤੇ ਪ੍ਰਮਾਤਮਾ ਆਪ ਹੀ ਕਿਸੇ ਨੂੰ ਭੇਜ
ਆਪ ਹੀ ਭੇਜਦਾ ਜੀ। ਇਹ ਮੈਂ ਪਹਿਲਾ ਚਾਂਸ ਵੇਖਿਆ ਹੈਗਾ ਜ਼ਿੰਦਗੀ ਦੇ ਵਿੱਚ। ਮੇਰੀ ਚਾਲੀ ਪੰਤਾਲੀ ਸਾਲ ਉਮਰ ਹੈਗੀ, ਅੱਜ ਮੈਂ ਪਹਿਲਾ ਚਾਂਸ ਦੇਖਿਆ ਵੀ ਨਟ ਕੈਸ਼ ਯਾਨੀ ਕਿ ਮਦਦ ਕੀਤੀ ਹੈ। ਇਸ ਤਰ੍ਹਾਂ ਕੋਈ ਵੀ ਨਹੀਂ ਕੀਤਾ।
ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਨੇ ਕਿ ਜੇ ਪ੍ਰਮਾਤਮਾ ਦੀ ਕਿਰਪਾ ਹੈ ਉਸ ਇਨਸਾਨ ਤੇ ਉਹੀ ਮਦਦ ਕਰਦਾ, ਦੂਸਰਾ ਬੰਦਾ ਨਹੀਂ ਕਰਦਾ।
ਹੋਰ ਕੋਈ ਨਹੀਂ ਕਰਦਾ ਸਰ।
ਕੀ ਕਹਿਣਾ ਚਾਹੁੰਦੇ ਹੋ ਸੰਗਰ ਸਾਹਿਬ ਬਾਰੇ?
ਮੈਂ ਕਹਿੰਦਾ ਮੈਂ ਇਹਨਾਂ ਦਾ ਅਸੀਂ ਜ਼ਿੰਦਗੀ ਭਰ ਬਾਂਹ ਨਹੀਂ ਛੱਡਣੀ ਹੈਗੀ। ਜ਼ਿੰਦਗੀ ਭਰ ਵੀ ਕੋਈ ਵੀ ਸਾਡੀ ਬੇਟੀ ਦਾ ਸ਼ਾਦੀ ਉਦੀ ਹੋਈ, ਕੋਈ ਵੀ ਦੁੱਖ ਤਕਲੀਫ ਹੈ, ਪਹਿਲਾ ਨੰਬਰ ਇਹਨਾਂ ਨੂੰ ਸੱਦਾਂਗੇ ਅਸੀਂ। ਕਿਉਂ ਕ- ਹੁਣ ਸਾਨੂੰ ਰਾਹ ਰਸਤੇ ਦਾ ਪਤਾ ਪੈ ਗਿਆ। ਹੁਣ ਦੋ ਸੌ ਵੀਹ ਘਰ ਹੈਗੇ ਸਾਡੇ ਸਾਰੇ, ਹੁਣ ਸਾਰੇ ਯਾਨੀ ਕਿ ਇਹਨਾਂ ਦੇ ਨਾਲ ਅਸੀਂ ਕਰਾਂਗੇ।
ਜੀ। ਸਾਰਾ ਪਰਿਵਾਰ ਫਿਰ ਅੱਜ ਅਹ, ਸਿਫਤਾਂ ਕਰਦਾ ਨਹੀਂ ਥੱਕਦਾ।
ਹਾਂਜੀ। ਹਾਂਜੀ, ਮੈਂ ਮੰਨ ਗਿਆ, ਪਹਿਲਾ ਕਾਰਡ ਮੈਂ ਮੰਨਿਆ, ਜ਼ਿੰਦਗੀ ਦਾ ਮੈਂ ਅਸੂਲ ਮੰਨਿਆ।
ਜਾ ਕੇ ਬੜਾ
ਵੀ ਐਸਾ ਮੈਂ ਸੂਲ ਨਹੀਂ ਦੇਖਿਆ ਮੇਰੀ ਜ਼ਿੰਦਗੀ ਦੇ ਵਿੱਚ, ਯਾਨੀ ਪੰਤਾਲੀ ਸਾਲ ਉਮਰ ਹੋ ਗਈ।
ਜੀ ਜੀ
ਮੈਂ ਭਗਤੀ ਖੁਦ ਕਰਦਾ, ਮੈਂ ਸੰਗਤ ਆਉਂਦੀ ਮੇਰੇ ਕੋਲੇ, ਪਰ ਮੈਂ ਪਹਿਲਾ ਚਾਂਸ ਵੇਖਿਆ ਹੈਗਾ, ਐਸਾ ਕੋਈ ਚਾਂਸ ਨਹੀਂ ਵੇਖਿਆ ਮੈਂ ਵੀ ਨਟ ਕੈਸ਼।
ਜੀ।
ਉਹਨਾਂ ਕਹਿੰਦੇ ਚਲੋ ਤਰੋ ਤੁਸੀਂ ਪੰਦਰਾਂ ਮਿੰਟਾਂ ਦੇ ਵਿੱਚ ਹੀ ਸਾਨੂੰ ਇੱਥੇ ਲਿਆ ਕੇ ਖੜੇ ਕਰਕੇ ਉਸੇ ਨਾਲ ਕੈਸ਼ ਦੇਤਾ ਸਾਨੂੰ। ਇਸ ਤਰ੍ਹਾਂ ਕੈਸ਼ ਨਹੀਂ ਫੜਿਆ ਅਜੇ ਤੱਕ ਅਸੀਂ ਵੀ। ਅਸੀਂ ਪਹਿਲਾ ਚਾਂਸ, ਅੱਗੇ ਵੀ ਦੋ ਤਿੰਨ ਵਾਰੀ ਝੁੱਗੀਆਂ ਲੱਗੀਆਂ, ਕਿਸੇ ਨੇ ਉਹ ਸੋਟੀਆਂ ਜੀ ਲਾਤੀਆਂ, ਤਰਪਾਲ ਲੈਤੇ, ਦੋ ਦੋ ਗਲਾਸ ਤੇ ਉਹ ਕੋਲੇ ਜੀ, ਬਸ ਮੰਜਾ ਫੋਲਡ ਨਿਕਲੇ। ਇੱਕ ਪਰਿਵਾਰ ਇੱਕ ਮੰਜੇ ਦੇ ਵਿੱਚ ਕਿਵੇਂ ਰਹਿ ਜਾਊਗਾ?
ਅੱਜ ਕਿੰਨਾ ਦੋ ਸੌ ਤੋਂ ਢਾਈ ਸੌ ਪਰਿਵਾਰ ਖੁਸ਼ ਹੈ ਫਿਰ ਸੰਗਰ ਸਾਹਿਬ ਨੇ ਜਿਹੜੀ ਮਦਦ ਕੀਤੀ।
ਨਹੀਂ ਪਹਿਲਾਂ ਮੈਂ ਕਿਹਾ ਪੂਰੇ ਪੂਰੇ ਪੂਰਾ ਸ਼ਹਿਰ ਮਾਰਕੀਟ ਦੇ ਵਿੱਚ ਇਹ ਗੱਲ ਖਬਰ ਪਹੁੰਚ ਗਈ, ਵਾਕਈ ਵੀ ਇਹ ਹੈਗੀ ਮਦਦ ਅਸਲੀ। ਪੂਰੇ ਹਿੰਦੁਸਤਾਨ ਦੇ ਵਿੱਚ ਇਹ ਖਬਰ ਹੋਊਗੀ, ਇਹ। ਮੈਂ ਦਾਅਵੇ ਨਾਲ ਕਹਿੰਦਾ ਇਸ ਗੱਲ ਨੂੰ।
ਜੀ।
ਬਾਕੀ ਮੈਂ ਮੇਰੀ ਦਿਲੋਂ ਕਹਿੰਦਾ ਵੀ ਮੈਂ ਇਹਨਾਂ ਦੀ ਅਰਦਾਸ ਜ਼ਰੂਰ ਕਰਾਂਗਾ ਜਾਂਦੀ ਵੀ ਪਹਿਲਾ ਚਾਂਸ ਦੇਖਿਆ ਮੈਂ ਵੀ ਮਾਲਕਾ ਮੇਰੇ ਨਾਗ ਦੇਵਤਾ ਭੋਲੇਨਾਥ ਇਹਨਾਂ ਨੂੰ ਇੰਨੀ ਤਰੱਕੀ ਦੇ ਵੀ ਇਹਨਾਂ ਤੋਂ ਸਾਂਭਿਆ ਨਾ ਜਾਵੇ।
ਕੀ ਕਹਿੰਦੇ ਉਹ ਆਪਦਾ ਕੋਈ ਅੱਗੇ ਵੀ।
ਇਹ ਪਹਿਲਾ ਚਾਂਸ ਵੇਖਿਆ ਇਹ।
ਕੀ ਨਾਮ ਜੀ ਆਂਟੀ?
ਮੇਰਾ ਨਾਂ ਸੀ ਅ, ਸ਼ੀਲਾ ਦੇਵੀ।
ਕੀ ਹੋਇਆ ਸੀਗਾ ਤੁਹਾਡੇ ਉੱਥੇ?
ਬਸ ਅਸੀਂ ਸੁੱਤੇ ਪਏ ਸੀ, ਗਿਆਰਾਂ ਵੱਜ ਗਏ ਸੀ ਰਾਤ ਦੇ। ਅਸੀਂ ਦੀਵਾਲੀ ਮਨਾਈ ਨਹੀਂ ਸੀ ਤੇ ਸਾਡੇ ਲਾਗੇ ਮੌਤ ਹੋ ਗਈ ਸੀ ਤੇ ਅਸੀਂ ਸੋਚਿਆ ਚਲੋ ਸਾਡੇ ਲਾਗੇ ਮੌਤ ਹੋ ਗਈ, ਉਹ ਵੀ ਸਾਡਾ ਗੁਆਂਢੀ ਹੈਗਾ।
ਜੀ ਜੀ।
ਤੇ ਅਸੀਂ ਸਾਰਾ ਜੀਆ ਜੰਤ ਸਾਰੇ ਅਸੀਂ ਸੋ ਗਏ ਸੀ। ਅਸੀਂ ਦੀਵਾਲੀ ਕੋਈ ਪਟਾਕਾ ਪਟਾਕਾ ਨਹੀਂ ਵਜਾਇਆ ਹੈਗਾ। ਤੇ ਫਿਰ ਕਿਹਦਾ ਕੀ ਬਣਿਆ ਕੀ ਨਹੀਂ, ਅੱਗ ਲੱਗੀ ਦੁਕਾਨ ਤੇ ਇਹਨਾਂ ਦੀ।
ਜੀ।
ਤੇ ਫਿਰ ਕੋਈ ਦੱਸਣ ਸਾਨੂੰ ਭੱਜਿਆ ਵੀ ਅੱਗ ਲੱਗੀ, ਅੱਗ ਲੱਗੀ। ਅਸੀਂ ਬੱਚੇ ਲੈ ਕੇ ਭੱਜ ਗਏ, ਸਮਾਨ ਮਾਨ ਸਾਡਾ ਅੰਦਰ ਹੀ ਪਿਆ ਰਿਹਾ। ਭੁੱਕੇ ਰੋਏ ਤੇ ਇੱਕ ਦੂਜੇ ਦੇ ਅਸੀਂ ਮਦਦ ਮੰਗੀ ਬਈ ਸਾਨੂੰ ਪਾਣੀ ਬੱਸਾਂ ਮੰਗਾਓ, ਸਾਡੀ ਅੱਗ ਬੁਝਾਓ। ਫਿਰ ਸਾਡੇ ਸਾਹਮਣੇ ਰਹਿੰਦੇ ਹੈਗੇ, ਉਹ ਭੱਜ ਭੱਜ ਕੇ ਆਏ, ਉਹਨਾਂ ਨੇ ਉਹਨਾਂ ਨੇ ਫਿਰ ਸਾਨੂੰ ਸਾਡੀ ਮਦਦ ਕੀਤੀ, ਮੋਟਰਾਂ ਮੰਗਵਾਈਆਂ, ਦਸ ਗਿਆਰਾਂ ਮੋਟਰਾਂ ਆ ਗਈਆਂ ਸੀ ਪਾਣੀ ਦੀਆਂ ਤੇ ਬਸ ਅੱਗ ਬੁਝਾਈ ਹੈਗੀ ਤੇ ਇਦਾਂ ਕਰਕੇ ਅਸੀਂ ਬਚ ਗਏ।
ਮਲਹੋਤਰਾ ਸਾਹਿਬ ਜੀ, ਐਸਮੀ ਸਾਹਿਬ।
ਹੁਣ ਅੱਜ ਕਿਹਨਾਂ ਨੇ ਤੁਹਾਡੀ ਬਾਂਹ ਫੜੀ, ਕਿਹਨਾਂ ਨੇ ਮਦਦ ਕੀਤੀ ਹੈ?
ਅੱਜ ਸਾਡੀ ਮਦਦ, ਅੱਜ ਇਹ ਬੇਟਾ ਆਇਆ ਸਾਡੇ ਡੇਰੇ ਵਿੱਚ, ਸਾਨੂੰ ਵੇਖਿਆ, ਸਾਡੀ ਹਾਲਤ ਵੇਖੀ। ਉਹ ਕਹਿੰਦੇ ਤੁਸੀਂ ਇਹ ਜ਼ਿੰਦਗੀ ਜੀਉਂਦੇ, ਅਸੀਂ ਇਹ ਜ਼ਿੰਦਗੀ ਜੀਉਂਦੇ ਹੈਗੇ। ਸਾਡੇ ਕੋਲ ਬੜੇ ਆਉਂਦੇ ਹੈਗੇ, ਉਹ ਸਾਨੂੰ ਇਹੀ ਕਹਿੰਦੇ ਤੁਹਾਨੂੰ ਬਣਾਵਾਂਗੇ, ਦਵਾਂਗੇ, ਇਹ ਕਰਾਂਗੇ। ਤੇ ਸਾਨੂੰ ਕਿਸੇ ਨੇ ਵੀ ਅੱਜ ਤੱਕ ਨਾ ਅਸੀਂ ਸਾਡੀ ਜ਼ਿੰਦਗੀ ਵਿੱਚ ਸਾਡੀ ਸਾਡੀ ਬਾਂਹ ਫੜੀ ਨਾ ਕੋਈ ਗੱਲ।
ਕਿੱਦਾਂ ਲੱਗਦਾ ਸੰਗਰ ਸਾਹਿਬ ਨੇ ਕਿਹਾ ਨਹੀਂ, ਮੌਕੇ ਤੇ ਹੀ ਕੰਮ ਕਰ ਦਿੱਤਾ?
ਤੇ ਹਾਂ, ਮੌਕੇ ਤੇ ਹੀ ਸਾਨੂੰ ਇਹ ਦਿੱਤਾ ਨਾ ਕੰਮ ਕੀਤਾ ਹੈਗਾ। ਇਹ ਅਸੀਂ ਸਮਝਦੇ ਹੈਗੇ ਵੀ ਇਹ ਇਨਸਾਨ ਹੈਗਾ ਜਿਹੜੀ ਸਾਡੀ ਮਦਦ ਕੀਤੀ ਹੈਗੀ। ਜਿਹੜੇ ਸਾਨੂੰ ਛੁੱਟੇ ਲਾਰੇ ਲਾਉਂਦੇ ਹੈਗੇ, ਉਹ ਸਾਨੂੰ ਕੁਝ ਵੀ ਨਹੀਂ ਦਿੱਤੇ ਹੈਗਾ ਸਾਨੂੰ।
ਤੋ ਕਿਤੇ ਨਾ ਕਿਤੇ ਲੱਗਦਾ ਨਹੀਂ ਮਾਤਾ ਜੀ ਕਿ ਪ੍ਰਮਾਤਮਾ ਦੀ ਕਿਰਪਾ ਹੋਏ ਤੇ ਫਿਰ ਇਹੋ ਜਿਹਾ ਪ੍ਰਮਾਤਮਾ ਹੀ ਭੇਜਦਾ ਲੱਗਾ।
ਹਾਂ, ਇਹ ਸਾਡੇ ਇਹ ਇਹ ਰੱਬ ਹੀ ਆਇਆ ਸਾਡੇ ਵਾਸਤੇ, ਰੱਬ ਬਣ ਕੇ ਇਹ ਆਇਆ ਹੈਗਾ। ਅਸੀਂ ਤਾਂ ਇਹੀ ਵਾਹਿਗੁਰੂ, ਅਸੀਂ ਇਹੀ ਕਹਿੰਦੇ ਹੈਗੇ ਇਹਦੇ ਇਹਨੂੰ ਇੰਨੀ ਤਰੱਕੀ ਮਿਲੇ, ਇੰਨੀ ਮਿਲੇ, ਸਮਾਵੇ ਹੀ ਨਾ। ਬਸ ਸਾਡੇ ਗਰੀਬਾਂ ਦੀ ਇਹੀ ਦੁਆ ਹੈਗੀ ਦੇ ਅੱਗੇ। ਅਸੀਂ ਸਾਰੀ ਜ਼ਿੰਦਗੀ ਇਹਦੇ ਨਾਂ ਦੀ ਦੁਆ ਕਰਾਂਗੇ ਬਸ।
ਇਹ
ਸਭ ਤੋਂ ਪਹਿਲਾਂ ਤੇ ਧੰਨਵਾਦ ਤੁਹਾਡਾ ਵੀਰ ਮੇਰੇ, ਸ਼ਾਰਟ ਟਾਈਮ ਤੇ ਤੁਸੀਂ ਸਾਨੂੰ ਇਨਵੀਟੇਸ਼ਨ ਦਿੱਤਾ, ਤੁਸੀਂ ਆਏ ਸਾਡੇ ਕੋਲ। ਮੈਂ ਐਕਚੁਅਲੀ YouTube ਤੇ ਵੀਡੀਓ ਦੇਖੀ ਸੀ ਕੱਲ ਰਾਤ ਵੀ ਇਹਨਾਂ ਦੀਆਂ ਝੌਂਪੜੀਆਂ ਸੜ ਗਈਆਂ ਸੀ ਤੇ ਬਾਹਰ ਸੁੱਤੇ ਸੀ, ਤੇ ਮੈਂ ਤਦ ਕਰਕੇ ਅੱਜ ਮੈਂ ਜਦੋਂ ਆਪਣੀ ਸਾਢੇ ਚਾਰ ਵਜੇ ਮੈਂ ਗਿਆ ਸੀ ਉੱਥੇ, ਮੈਂ ਦੇਖ ਕੇ ਆਇਆ ਤੇ ਇਹਨਾਂ ਦੀ ਸੱਚਮੁੱਚ ਇਹ ਵਿਚਾਰੇ ਨਰਕ ਦੀ ਜ਼ਿੰਦਗੀ ਜੀ ਰਹੇ ਸੀ ਉੱਥੇ, ਔਰ ਬਾਹਰ ਬਿਲਕੁਲ ਬਾਹਰ ਹੀ ਬੈਠੇ ਹੋਏ ਸੀ ਉੱਥੇ। ਤੇ ਮੈਂ ਜਦੋਂ ਜਾ ਕੇ ਦੇਖਿਆ ਤੇ ਕਹਿੰਦੇ ਵੀ ਸਾਨੂੰ ਤਰਪਾਲ ਤੇ ਇਹਦੇ ਵਾਸਤੇ ਚੌ- ਬਹਿਣ ਖਲੋਣ ਵਾਸਤੇ ਸਾਨੂੰ ਜਗ੍ਹਾ ਚਾਹੀਦੀ ਹੈ, ਮਤਲਬ ਛੱਤ ਵਾਸਤੇ। ਤੇ ਫਿਰ ਮੈਂ ਕਿਹਾ ਵੀ ਚਲੋ ਠੀਕ ਹੈ, ਤੁਸੀਂ ਮੇਰੇ ਨਾਲ ਆ ਜਾਓ। ਤੇ ਮੈਂ ਇਹਨਾਂ ਦੀ ਜਿੰਨੀ ਬਣਦੀ ਮਦਦ ਨਾਲ ਚਾਲੀ ਪੰਜਾਹ ਹਜ਼ਾਰ ਮੰਗਿਆ ਸੀ, ਮੈਂ ਪੰਜਾਹ ਹਜ਼ਾਰ ਰੁਪਇਆ ਇਹਨਾਂ ਨੂੰ ਕੈਸ਼ ਦੇ ਦਿੱਤਾ ਜੀ।
ਕੀ ਮਦਦ ਆ?
ਨਹੀਂ, ਮੇਰੇ ਵੱਲੋਂ, ਆਪਣੇ ਵੱਲੋਂ ਜੀ, ਇਹਦੀ ਕੋਈ ਵੀ ਸਿਆਸੀ ਰਾਏ ਨਹੀਂ, ਕਿਉਂਕਿ ਇਨਸਾਨੀਅਤ ਸਭ ਤੋਂ ਪਹਿਲਾਂ ਜ਼ਰੂਰੀ ਹੈ ਜੀ। ਠੀਕ ਹੈ ਜੀ, ਇਹ ਇਨਸਾਨ ਆ, ਚਾਹੇ ਉਹ ਗਰੀਬ ਆ ਚਾਹੇ ਉਹ ਅਮੀਰ ਆ, ਪਹਿਲਾਂ ਇਨਸਾਨੀਅਤ ਜ਼ਰੂਰੀ ਹੈ ਜੀ। ਤੇ ਮੈਂ ਪਹਿਲ ਇਨਸਾਨੀਅਤ ਨੂੰ ਪਹਿਲ ਦਿੰਦੇ ਹੋਏ ਮੈਂ ਇਹਨਾਂ ਨੂੰ ਉੱਥੇ
ਇਹੋ ਮਕਸਦ, ਤੁਸੀਂ ਕੀ ਮਹਿਸੂਸ ਕਰਦੇ?
ਭਾਜੀ, ਮੈਂ ਤੇ ਅੱਗੇ ਵੀ ਆਲਰੇਡੀ ਮੈਂ ਇੱਕ ਇੱਕ ਸੌ ਪੈਂਹਠ ਲੋਕਾਂ ਦੇ ਘਰ ਬਣਾ ਚੁੱਕਾ ਵਾਂ ਆਪਣੇ ਹਲਕੇ ਦੇ ਵਿੱਚ। ਮੈਂ ਕਦੀ ਵੀ ਸਿਆਸੀ ਲਾਹਾ ਲੈਣ ਵਾਸਤੇ ਕਦੀ ਵੀ ਫੇਸਬੁੱਕ ਤੇ ਜਾਂ ਮੈਂ ਸੋਸ਼ਲ ਮੀਡੀਆ, ਤੁਸੀਂ ਵੀ ਮੀਡੀਆ ਤੇ ਪਿਛਲੇ ਕੋਈ ਵੀਹ ਸਾਲ ਤੋਂ ਮੀਡੀਆ ਚਲਾ ਰਹੇ ਹੋ, ਕਦੀ ਵੀ ਮੈਂ ਆਪਣਾ ਸੋਸ਼ਲ ਮੀਡੀਆ ਤੇ ਇਹ ਨਹੀਂ ਇਹ ਸ਼ੋਅ ਨਹੀਂ ਕੀਤਾ ਵੀ ਮੈਂ ਆਹ ਫਲਾਣਾ ਕੰਮ ਕਰ। ਦੋ ਸੌ ਇਕਤਾਲੀ ਕੁੜੀ ਕੁੜੀਆਂ ਦੇ ਵਿਆਹ ਕਰ ਚੁੱਕਾ ਮੈਂ ਅਜੇ ਤੱਕ ਆਪਣੇ ਹਲਕੇ ਦੇ ਵਿੱਚ, ਤੇ ਇੱਕ ਸੌ ਪੈਂਹਠ ਛੱਤਾਂ ਪਾ ਚੁੱਕਾ ਵਾਂ। ਜਾ ਕੇ ਡੱਲੇ ਜਾ ਕੇ ਦੇਖੋ ਜੀ, ਮੈਂ ਜਿਹੜੇ ਘਰ ਕੰਮ ਚੱਲਣ ਵੀ ਡੇ ਇਸ ਟਾਈਮ, ਠੀਕ ਹੈ ਨਾ? ਪਰ ਮੈਂ ਕਦੀ ਵੀ ਕਿਸੇ ਨੂੰ ਆਪ- ਮਤਲਬ ਨਹੀਂ ਕਿ ਛੱਤ ਤੋਂ ਵਾਂਝਾ ਰਹਿਣ ਦਾ ਮੇਰਾ ਜਿਹੜਾ ਮੇਰਾ ਮਕਸਦ ਆ, ਉਹ ਛੱਤ ਤੋਂ ਵਾਂਝਾ ਨਹੀਂ ਕਿਸੇ ਨੂੰ ਰਹਿਣ ਦੇਣਾ।
ਅਸੀਂ ਪੁਰਾਣੀ ਮਾਲ ਮੰਡੀ ਬੀਕੋ ਬੈਕ ਸਾਈਡ ਝੁੱਗੀ ਝੌਂਪੜੇ ਵਾਲੇ ਹੈਗੇ ਸਰ। ਤੇ ਦੀਵਾਲੀ ਵਾਲੇ ਦਿਨ ਨਾ ਮਤਲਬ ਅਸੀਂ ਸੋ ਗਏ ਸੀ। ਇਹਨਾਂ ਦੀ ਦੁਕਾਨ ਸੀ ਦੇਵੀ ਲਾਲ ਦੀ, ਇੱਕ ਕਬਾੜੀਏ ਦੀ ਦੁਕਾਨ ਹੈਗੀ ਬਾਜੀਗਰ ਵਿਚਾਰਾ। ਤੇ ਰਾਤ ਨੂੰ ਗਿਆਰਾਂ ਵਜੇ ਯਾਨੀ ਕਿ ਕੋਈ ਸੁਰਲੀ ਡਿੱਗੀ ਗਈ ਇਹਨਾਂ ਦੀ ਦੁਕਾਨ ਤੇ, ਤੇ ਉਹਦੀ ਵਜ੍ਹਾ ਨਾਲ ਪਹਿਲਾਂ ਫਿਰ ਕਬਾੜੀਏ ਦੀ ਦੁਕਾਨ ਨੂੰ ਅੱਗ ਲੱਗ ਗਈ, ਇਹਨਾਂ ਦੀ ਵੀ ਲੱਗ ਗਈ। ਫਿਰ ਨਾਲ ਹੀ ਮੇਰੀ ਝੁੱਗੀ ਆ, ਸ਼ਿਵ ਜੀ ਦਾ ਮੰਦਿਰ ਨਾਲ ਹੀ ਅੰਦਰ ਬਣਾਇਆ ਝੁੱਗੀ ਦੇ, ਸੰਗਤ ਉਂਗਤ ਆਉਂਦੀ ਹੈ ਸਾਡੇ। ਤੇ ਫਿਰ ਉਹ ਉਹਨਾਂ ਨੂੰ ਤਾਂ ਸੇਕ ਔਕਾ ਲੱਗਿਆ, ਉਹ ਵੀ ਸੜ ਗਈ ਹੈਗੀ, ਤੇ ਜਾਨੀ ਨੁਕਸਾਨ ਨਹੀਂ ਹੋਇਆ। ਫਿਰ ਜਨਾਬ ਕੋਲੇ ਆਏ ਸੀ ਇਹ, ਇਹਨਾਂ ਨੂੰ ਸੱਦਿਆ ਗਿਆ, ਇਹਨਾਂ ਨੇ ਸਾਡੀ ਮਦਦ ਕੀਤੀ। ਅਸੀਂ ਧੰਨਵਾਦ ਮੰਨਦੇ ਹਾਂ ਵੀ ਸਾਡੀ ਬਾਂਹ ਫੜੀ ਇਹਨਾਂ ਨੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਕਿੰਨੀ ਕਿੰਨੀ-
ਇਹ ਉਹੀ ਝੁੱਗੀ ਝੌਂਪੜਾ ਬਣਾਉਣੇ ਆ ਸਰ।
ਪਹਿਲਾਂ ਰਿਹਾਇਸ਼ ਨਹੀਂ ਸੀ ਹੈਗੀ?
ਨਹੀਂ ਨਹੀਂ।
ਜਿੱਦਣ ਦੀ ਸੜੀ ਤੋਂ ਉਦੋਂ ਦੇ ਕਿੱਥੇ ਰਹਿੰਦੇ?
ਤੇ ਸਾਨੂੰ ਇਹ ਪੈਸੇ ਤੁਸੀਂ ਰੱਖ ਲਓ, ਸਾਨੂੰ ਬਾਂਸ, ਤਰਪਾਲ, ਬੱਲੀਆਂ ਲੈ ਸਕਦੇ।
ਨਹੀਂ ਨਹੀਂ, ਜਿਹੜੀ ਗੱਲ ਲੱਗਦਾ ਕਿ ਹੁਣ ਛੱਤ ਮਿਲ ਜੇਗੀ ਇਹਨਾਂ ਦੀ ਮਦਦ ਦੇ ਨਾਲ?
ਹਾਂਜੀ ਹਾਂਜੀ, ਹੁਣ ਅਸੀਂ ਰਹਿਣ ਵਾਲੇ ਹੋ ਜਾਂਗੇ। ਅਸੀਂ ਸਾਰੀ ਜ਼ਿੰਦਗੀ ਇਹਨਾਂ ਦਾ ਗੁਣ ਗਾਵਾਂਗੇ ਵੀ ਸਾਨੂੰ ਮਦਦ ਇੰਨੇ ਕਿਸੇ ਨੇ ਵੀ ਸਾਡੀ ਮਦਦ ਨਹੀਂ ਕੀਤੀ। ਬਹੁਤ ਆਏ ਹੈਗੇ ਪਰ ਨਹੀਂ ਕਿਸੇ ਨੇ ਜਿਵੇਂ ਨਗਦੀ ਹੱਥ ਫੜਿਆ ਨਾ ਸਾਡਾ। ਇਹ ਪਹਿਲਾ ਚਾਂਸ ਮੈਂ ਵੇਖਿਆ ਜ਼ਿੰਦਗੀ ਦੇ ਵਿੱਚ, ਕਿਸੇ ਨੇ ਨਹੀਂ ਕੀਤੀ।
ਬਾਕੀ ਜਿਹੜੇ ਬਾਕੀ ਮਦਦ ਕਰਨਾ।
ਅੱਗੇ ਵੀ ਝੁੱਗੀਆਂ ਨੂੰ ਅੱਗ ਲੱਗੀ ਹੈਗੀ ਸਾਡੀ, ਇਹ ਤੀਜਾ ਚੌਥਾ ਗੇੜਾ ਹੈਗਾ ਸਾਡੀ ਅੱਗ ਲੱਗੀ ਨੂੰ, ਪਰ ਇਤਨਾ ਨਹੀਂ ਹੋਇਆ ਸਾਡੇ ਨਾਲ। ਆਹ ਪਹਿਲਾ ਚਾਂਸ ਹੈ ਸਾਡਾ।
ਅੱਛਾ, ਇਹ ਦੱਸੋ।